ਅਗਲੀ ਗੱਲ ਕਰਦੇ ਹਾਂ ਕੁੱਤਿਆਂ ਦੇ ਬਾਰੇ। ਆਵਾਰਾ ਕੁੱਤਿਆਂ ਦੀ ਆਬਾਦੀ ਤੇ ਹਲਕਾਅ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ? ਹੋਰ ਦੇਸ਼ ਜਿਹੜੇ ਨੇ ਕੁੱਤਿਆਂ ਨੂੰ ਮਾਰ ਕਿਉਂ ਰਹੇ ਨੇ? ਇਹਦੀ ਇੱਕ ਰਿਪੋਰਟ ਹੈ ਓਨਰ ਏਰਮ ਦੀ ਕਲਮ ਦੇ ਵਿੱਚੋਂ। ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਗਲੀਆਂ ਸੜਕਾਂ ਦੇ ਵਿੱਚ ਘੁੰਮਦੇ ਅਵਾਰਾ ਕੁੱਤੇ, ਉਹਨਾਂ ਦੀ ਵੱਧਦੀ ਜਨਸੰਖਿਆ, ਉਹਨਾਂ ਦੇ ਨਾਲ ਜੁੜੀਆਂ ਸਮੱਸਿਆਵਾਂ ਤੇ ਉਹਨਾਂ ਦੇ ਹੱਲ ਸੰਬੰਧੀ ਜੁੜੇ ਮੁੱਦੇ ਕਈ ਦਹਾਕਿਆਂ ਤੋਂ ਵਿਆਪਕ ਪੱਧਰ ਦੇ ਉੱਤੇ ਚਿੰਤਾ ਦਾ ਵਿਸ਼ਾ ਬਣ ਰਹੇ ਨੇ। ਸਮੱਸਿਆਵਾਂ ਦਾ ਅਸਲ ਉਪਾਅ ਕੀ ਹੈ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕਿਹੜੇ ਦੇਸ਼ ਇਸ ਨੂੰ ਹੱਲ ਕਰਨ ਦੇ ਵਿੱਚ ਕਾਮਯਾਬ ਹੋਏ ਨੇ ਤੇ ਪੂਰੀ ਦੁਨੀਆ ਦੇ ਵਿੱਚ ਕੀ ਇਹਦੇ ਬਾਰੇ ਰੁਝਾਨ ਚੱਲ ਰਿਹਾ ਹੈ। ਰੇਬੀਜ਼ ਹਲਕਾਅ ਜਾਣੀ ਕਿ ਵਿਸ਼ਵ ਵਿਆਪੀ ਖਤਰਾ ਹੈ। ਇਸ ਬਿਮਾਰੀ ਦੇ ਨਾਲ ਹਰ ਸਾਲ ਕਰੀਬ 60,000 ਲੋਕਾਂ ਦੀ ਮੌਤ ਹੋ ਜਾਂਦੀ ਹੈ। ਵਿਸ਼ਵ ਸਿਹਤ ਸੰਗਠਨ WHO ਮੁਤਾਬਕ ਜਿਹੜਾ ਹੈ 99% ਮਾਮਲਿਆਂ ਦੇ ਵਿੱਚ ਇਹ ਬਿਮਾਰੀ ਕੁੱਤੇ ਦੇ ਵੱਢਣ ਦੇ ਕਾਰਨ ਹੁੰਦੀ ਹੈ। ਹਾਲਾਂਕਿ ਕੁੱਤੇ ਦੇ ਵੱਢਣ ਤੋਂ ਬਾਅਦ ਰੇਬੀਜ਼ ਨੂੰ ਰੋਕਣ ਦੇ ਲਈ ਇੱਕ ਵੈਕਸੀਨ ਵੀ ਉਪਲਬਧ ਹੈ, ਪਰ ਜੇ ਕੁੱਤੇ ਵੱਲੋਂ ਮੂੰਹ ਤੇ ਜਾਂ ਨਸਾਂ ਦੇ ਨੇੜੇ ਵੱਢਿਆ ਜਾਵੇ ਤਾਂ ਇਹ ਹਰ ਵਾਰ ਪ੍ਰਭਾਵਸ਼ਾਲੀ ਨਹੀਂ ਹੁੰਦਾ ਹੈ। ਅਰਾਕੋਨਮ ਦੇ ਵਿੱਚ ਜੁਲਾਈ ਦੇ ਮਹੀਨੇ 4 ਸਾਲਾਂ ਨਿਰਮਲ ਬਾਹਰ ਖੇਡ ਰਿਹਾ ਸੀ। ਇਸ ਦੇ ਦੌਰਾਨ ਉਸ ਨੂੰ ਅਵਾਰਾ ਕੁੱਤੇ ਨੇ ਵੱਢਿਆ। ਜਦੋਂ ਕੁੱਤੇ ਨੇ ਛੋਟੇ ਬੱਚੇ ਦੇ ਮੂੰਹ ਦੇ ਕੋਲੋਂ ਵੱਢਿਆ ਤਾਂ ਉਸ ਦਾ ਪਿਤਾ ਹਾਲੇ ਘਰ ਅੰਦਰ ਹੀ ਗਿਆ ਸੀ। ਸਥਾਨਕ ਮੀਡੀਆ ਨੂੰ ਨਿਰਮਲ ਦੇ ਪਿਤਾ ਬਾਲਾ ਜੀ ਨੇ ਦੱਸਿਆ ਕਿ ਮੈਂ ਹਾਲੇ ਘਰ ਅੰਦਰ ਪਾਣੀ ਪੀਣ ਹੀ ਗਿਆ ਸੀ ਤੇ ਉਸਨੇ ਕਿਹਾ ਕਿ ਜਦੋਂ ਮੈਂ ਵਾਪਸ ਆਇਆ ਤਾਂ ਨਿਰਮਲ ਦੇ ਚਿਹਰੇ ਤੇ ਸੱਟਾਂ ਦੇ ਨਿਸ਼ਾਨ ਸੀ, ਖੂਨ ਬਹੁਤ ਵਹਿ ਰਿਹਾ ਸੀ। ਨਿਰਮਲ ਦੇ ਪਰਿਵਾਰ ਨੇ ਉਸ ਨੂੰ ਤੁਰੰਤ ਹਸਪਤਾਲ ਭਰਤੀ ਕਰਵਾਇਆ। ਉੱਥੇ ਉਸ ਨੂੰ 15 ਦਿਨ ਦੇ ਲਈ ਇੰਟੈਂਸਿਵ ਕੇਅਰ ਜਿਹੜੀ ਹੈ ਯੂਨਿਟ ਦੇ ਵਿੱਚ ਰੱਖਿਆ ਗਿਆ। ਇਸ ਤੋਂ ਬਾਅਦ ਉਸ ਦੀ ਸਿਹਤ ਦੇ ਵਿੱਚ ਸੁਧਾਰ ਆਉਣਾ ਸ਼ੁਰੂ ਹੋਇਆ ਤੇ ਉਹ ਵਧੀਆ ਮਹਿਸੂਸ ਕਰਨ ਲੱਗ ਗਿਆ। ਇਸ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚੋਂ ਜਿਹੜੀ ਛੁੱਟੀ ਮਿਲੀ, ਪਰ ਘਰ ਆਉਂਦਿਆਂ ਹੀ ਉਸ ਨੂੰ ਰੇਬੀਜ਼ ਦੇ ਲੱਛਣ ਜਿਹੜੇ ਦਿਖਾਈ ਦੇਣ ਲੱਗ ਗਏ। ਨਿਰਮਲ ਦੇ ਘਰ ਵਾਲੇ ਨੂੰ ਉਸ ਨੂੰ ਜਿਹੜਾ ਤੁਰੰਤ ਹਸਪਤਾਲ ਲੈ ਆਏ ਵਾਪਸ। ਇੱਥੇ ਉਸ ਦੀ ਜਾਂਚ ਕਰਨ ਤੇ ਦੇਖਿਆ ਗਿਆ ਕਿ ਰੇਬੀਜ਼ ਵਾਇਰਸ ਨੇ ਉਸ ਦੀ ਦਿਮਾਗੀ ਪ੍ਰਣਾਲੀ ਨੂੰ ਸੰਕਰਮਿਤ ਕਰ ਦਿੱਤਾ। ਉਸ ਤੋਂ ਬਾਅਦ 2 ਦਿਨਾਂ ਦੇ ਵਿੱਚ ਹੀ ਨਿਰਮਲ ਦੀ ਮੌਤ ਹੋ ਜਾਂਦੀ ਹੈ। ਕਈ ਵਾਰ ਬੱਚੇ ਵੱਡਿਆਂ ਦੇ ਡਰ ਤੋਂ ਘਰ ਨਹੀਂ ਦੱਸਦੇ ਨੇ ਕਿ ਉਹਨਾਂ ਨੂੰ ਕੁੱਤੇ ਨੇ ਵੱਢਿਆ। ਇਸ ਦੇ ਕਾਰਨ ਸਮੇਂ ਦੇ ਉੱਤੇ ਰੇਬੀਜ਼ ਦਾ ਟੀਕਾ ਨਹੀਂ ਲਗਾਇਆ ਜਾਂਦਾ ਹੈ। ਬਾਅਦ ਦੇ ਵਿੱਚ ਦੇਰੀ ਹੋਣ ਤੇ ਰੇਬੀਜ਼ ਦੀ ਵੈਕਸੀਨ ਕੰਮ ਨਹੀਂ ਕਰਦੀ ਹੈ। ਮੁੰਬਈ ਦੇ ਵਿੱਚ 1994 ਤੇ 2015 ਦੇ ਦਰਮਿਆਨ 13 ਲੱਖ ਲੋਕਾਂ ਨੂੰ ਕੁੱਤਿਆਂ ਨੇ ਵੱਢਿਆ ਸੀ। ਉਹਨਾਂ ਦੇ ਵਿੱਚੋਂ 434 ਲੋਕਾਂ ਦੀ ਰੇਬੀਜ਼ ਦੇ ਕਾਰਨ ਹਲਕਾਅ ਦੇ ਨਾਲ ਜਿਹੜੀ ਮੌਤ ਹੋ ਗਈ ਸੀ। ਪਰ ਅਵਾਰਾ ਕੁੱਤਿਆਂ ਵੱਲੋਂ ਵੱਢਣਾ ਜਾਂ ਹਮਲਾ ਕਰਨਾ ਹੀ ਸਿਰਫ ਵੱਡਾ ਖਤਰਾ ਨਹੀਂ। International companion animal management ਕੋਲੀਏਸ਼ਨ ਜਿਹੜੀ ਹੈ ICAM ਦੇ ਮੁਤਾਬਕ ਇੱਕ ਗਲੋਬਲ ਚੈਰਿਟੀ ਅਵਾਰਾ ਕੁੱਤਿਆਂ ਦੀ ਵੱਧ ਰਹੀ ਗਿਣਤੀ ਦਾ ਖਤਰਾ ਪੈਦਾ ਕਰ ਰਹੀ ਹੈ। ਸੜਕਾਂ ਦੇ ਉੱਤੇ ਹੋ ਰਹੇ ਹਾਦਸੇ ਤੇ ਪਸ਼ੂਆਂ ਦੇ ਖਤਰੇ ਦੇ ਕਾਰਨ ਲੋਕ ਸੜਕਾਂ ਦੇ ਉੱਤੇ ਚੱਲਣ ਤੋਂ ਪਰਹੇਜ਼ ਕਰਦੇ ਨੇ ਜਾਂ ਡਰ ਰਹੇ ਨੇ। ਤੁਰਕੀ ਦੀ ਗੱਲ ਆਉਂਦੀ ਹੈ। ਤੁਰਕੀ ਦਾ ਨਵਾਂ ਵਿਵਾਦਿਤ ਕਾਨੂੰਨ ਕੀ ਹੈ ਇਹਦੇ ਵਿੱਚ ਕੁੱਤਿਆਂ ਦੇ ਬਾਰੇ? ਤੁਰਕੀ ਦੇ ਵਿੱਚ ਅਵਾਰਾ ਕੁੱਤਿਆਂ ਦੀ ਸਮੱਸਿਆ ਵੱਧ ਰਹੀ ਹੈ ਤੇ ਵੈਟਰਨਰੀ ਐਸੋਸੀਏਸ਼ਨ ਦੇ ਮੁਤਾਬਕ ਤੁਰਕੀ ਦੇ ਵਿੱਚ 65 ਮਿਲੀਅਨ ਅਵਾਰਾ ਕੁੱਤੇ ਹੈ। ਤੁਰਕੀ ਦੀ ਸੇਫ ਸਟਰੀਟਸ ਐਸੋਸੀਏਸ਼ਨ ਦੇ ਮੁਤਾਬਕ ਪਿਛਲੇ 2 ਸਾਲਾਂ ਦੇ ਵਿੱਚ ਅਵਾਰਾ ਕੁੱਤਿਆਂ ਦੇ ਕਾਰਨ 100 ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹ ਮੌਤਾਂ ਕੁੱਤਿਆਂ ਦੇ ਵੱਢਣ ਜਾਂ ਕੁੱਤਿਆਂ ਦੇ ਕਾਰਨ ਵਾਪਰੇ ਸੜਕ ਹਾਦਸਿਆਂ ਦੇ ਨਾਲ ਜੁੜੀ ਹੋਈ ਹੈ। ਤੁਰਕਿਸ਼ ਸਰਕਾਰ ਨੇ ਇਸ ਸਾਲ ਜਿਹੜਾ ਹੈ ਜੁਲਾਈ ਇਸ ਸਮਰ ਦੇ ਵਿੱਚ ਅਖੀਰ ਦੇ ਵਿੱਚ ਇਸ ਮੁੱਦੇ ਦੇ ਉੱਤੇ ਨਵਾਂ ਕਾਨੂੰਨ ਪਾਸ ਕਰ ਦਿੱਤਾ। ਇਸ ਕਾਨੂੰਨ ਦੇ ਅਨੁਸਾਰ ਦੇਸ਼ ਦੀਆਂ ਨਗਰ ਨਿਗਮਾਂ ਨੂੰ ਆਉਂਦੇ 4 ਸਾਲਾਂ ਦੇ ਵਿੱਚ ਅਵਾਰਾ ਕੁੱਤਿਆਂ ਨੂੰ ਫੜ ਕੇ ਵਿਸ਼ੇਸ਼ ਸ਼ੈਲਟਰਾਂ ਜਾਂ ਸ਼ੈਲਟਰਾਂ ਦੇ ਵਿੱਚ ਪਾਉਣ ਦੇ ਲਈ ਕਿਹਾ ਗਿਆ। ਇਸ ਕਾਨੂੰਨ ਨੂੰ ਲਾਗੂ ਕਰਨ ਦੇ ਵਿੱਚ ਅਸਫਲ ਰਹਿਣ ਵਾਲੇ ਮੇਅਰਾਂ ਨੂੰ ਉਹਨਾਂ ਨੂੰ ਜਿਹੜਾ ਜੇਲ੍ਹਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਸੰਸਦ ਨੂੰ ਨਵੇਂ ਕਾਨੂੰਨ ਦਾ ਖਰੜਾ ਭੇਜਣ ਦੇ ਇੱਕ ਦਿਨ ਬਾਅਦ ਹੀ ਤੁਰਕੀ ਦੇ ਰਾਸ਼ਟਰਪਤੀ ਰਸੇਪ ਤਾਈਪੇ ਐਰਦੋਗਨ ਨੇ ਕਿਹਾ ਹੈ ਕਿ ਅਵਾਰਾ ਕੁੱਤੇ ਬੱਚਿਆਂ, ਬਜ਼ੁਰਗਾਂ ਤੇ ਪਸ਼ੂਆਂ ਤੇ ਹਮਲਾ ਕਰਦੇ ਹੈ ਤੇ ਇਹਨਾਂ ਕਾਰਨ ਸੜਕ ਹਾਦਸੇ ਵਾਪਰਦੇ ਹੈ। ਨਗਰ ਨਿਗਮਾਂ ਨੂੰ ਕਾਨੂੰਨੀ ਤੌਰ ਤੇ 2004 ਤੋਂ ਅਵਾਰਾ ਕੁੱਤਿਆਂ ਨੂੰ ਫੜਨ, ਉਹਨਾਂ ਨੂੰ ਟੀਕੇ ਲਗਾਉਣ, ਨਸਬੰਦੀ ਕਰਕੇ ਮੁੜ ਸੜਕਾਂ ਦੇ ਉੱਤੇ ਛੱਡਣ ਦੀ ਲੋੜ ਹੈ। ਇਸ ਵਿਧੀ ਨੂੰ CNVR ਵਿਧੀ ਕਿਹਾ ਜਾਂਦਾ ਹੈ, ਭਾਵ ਕਿ ਇਕੱਠੇ ਕਰਨਾ, ਵੱਖ ਕਰਨਾ, ਟੀਕੇ ਲਗਾਉਣਾ ਤੇ ਵਾਪਸ ਕਰਨਾ। ਕਈ ਮਾਹਿਰਾਂ ਦੇ ਅਨੁਸਾਰ ਇਹ ਅਵਾਰਾ ਕੁੱਤਿਆਂ ਦੀ ਸਮੱਸਿਆ ਦੇ ਨਾਲ ਨਜਿੱਠਣ ਦਾ ਇਹ ਸਭ ਤੋਂ ਵਧੀਆ ਹੱਲ ਹੈ। ਪਰ ਤੁਰਕੀ ਦੇ ਰਾਸ਼ਟਰਪਤੀ ਦਾ ਕਹਿਣਾ ਹੈ ਕਿ ਇਸ ਤਰੀਕੇ ਦੀ ਵਰਤੋਂ ਨਹੀਂ ਕੀਤੀ ਗਈ ਹੈ। ਤੁਰਕੀ ਵੈਟਰਨਰੀ ਮੈਡੀਕਲ ਸੁਸਾਇਟੀ ਦੇ ਡਾਕਟਰ ਗੁਲੇ ਅਰਤੁਰਕ ਦਾ ਕਹਿਣਾ ਹੈ ਕਿ ਇਸ ਵਿਧੀ ਨੂੰ ਪ੍ਰਭਾਵਸ਼ਾਲੀ ਬਣਾਉਣ ਲਈ 70% ਕੁੱਤਿਆਂ ਦੀ ਨਸਬੰਦੀ ਕਰਨੀ ਜ਼ਰੂਰੀ ਹੈ। ਨਵੇਂ ਕਾਨੂੰਨ ਦੇ ਮੁਤਾਬਕ ਕੁੱਤਿਆਂ ਦੀ ਨਸਬੰਦੀ ਅਤੇ ਟੀਕਾਕਰਨ ਜਿਹੜਾ ਕੀਤਾ ਜਾਵੇਗਾ, ਪਰ ਉਹਨਾਂ ਨੂੰ ਬਾਅਦ ਦੇ ਵਿੱਚ ਸੜਕਾਂ ਤੇ ਛੱਡਿਆ ਨਹੀਂ ਜਾਵੇਗਾ, ਸਗੋਂ ਉਹਨਾਂ ਨੂੰ ਵਿਸ਼ੇਸ਼ ਸ਼ੈਲਟਰਾਂ ਦੇ ਵਿੱਚ ਰੱਖਿਆ ਜਾਏਗਾ। ਕੁੱਤਿਆਂ ਦੀ ਸੰਭਾਲ ਕਰਨ ਵਾਲੀ ਜਿਹੜੀ ਫੈਡਰੇਸ਼ਨ ਨੇ ਚੇਤਾਵਨੀ ਦਿੱਤੀ ਕਿ ਇਹ ਨਵੀਂ ਪ੍ਰਣਾਲੀ ਬਹੁਤ ਮਹਿੰਗੀ ਪਏਗੀ। ਇਸ ਤੋਂ ਇਲਾਵਾ ਵੱਡੇ ਕੁੱਤੇ ਖੁੱਲ੍ਹੇ ਤੇ ਵੱਡੇ ਸ਼ੈਲਟਰਾਂ ਦੇ ਵਿੱਚ ਕਮਜ਼ੋਰ ਕੁੱਤਿਆਂ ਦਾ ਖਾਣਾ ਖਾ ਲੈਂਦੇ ਨੇ ਤੇ ਇਸ ਦੇ ਨਾਲ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਵੱਧ ਜਾਂਦਾ ਹੈ। ਡਾਕਟਰ ਐਲੀ ਹੀਬੀ ICAM ਦੇ ਡਾਇਰੈਕਟਰ ਨੇ, ਉਹ ਦੱਸਦੇ ਨੇ ਕਿ ਇਹ ਕਾਫੀ ਮਹਿੰਗਾ ਤਰੀਕਾ ਹੈ ਤੇ ਇਸ ਦੇ ਅਸਫਲ ਹੋਣ ਦੀ ਸੰਭਾਵਨਾ ਹੈ। ਉਹ ਇਹ ਵੀ ਸੋਚਦੇ ਨੇ ਕਿ ਇਸ ਦੇ ਨਾਲ ਸ਼ੈਲਟਰ ਬਹੁਤ ਜਲਦੀ ਭਰ ਜਾਣਗੇ। ਇਸ ਨਵੇਂ ਕਾਨੂੰਨ ਦੇ ਵਿਰੁੱਧ ਤੁਰਕੀ ਦੇ ਹੋਰ ਦੇਸ਼ਾਂ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ। ਅਸੀਂ ਤੁਰਕੀ ਅਧਿਕਾਰੀਆਂ ਦਾ ਪੱਖ ਲੈਣ ਦੇ ਲਈ ਉਹਨਾਂ ਦੇ ਨਾਲ ਸੰਪਰਕ ਕੀਤਾ, ਪਰ ਇਸ ਆਰਟੀਕਲ ਦੇ ਦੌਰਾਨ ਪ੍ਰਕਾਸ਼ਿਤ ਹੋਣ ਤੱਕ ਉਹਨਾਂ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਹੈ।
ਜਾਂ ਇੱਦਾਂ ਕਰੋ ਭਾਈ, ਕੁੱਤਿਆਂ ਦਾ ਪਿੰਡ ਹੀ ਵਸਾ ਦਿਓ ਇੱਕ। ਆਪਣੇ ਹੈਗਾ ਇੱਕ ਮੇਰੇ ਖਿਆਲ ਨਾਲ ਕੁੱਤਿਆਂ ਵਾਲੀ ਹੈ ਨਾ, ਬਠਿੰਡੇ ਦੇ ਲਾਗੇ ਪਿੰਡ ਹੈ। ਅਵਾਰਾ ਕੁੱਤਿਆਂ ਦੀ ਆਬਾਦੀ ਨੂੰ ਵੈਸੇ ਉੱਥੇ ਉਹ ਇਨਸਾਨ ਹੀ ਰਹਿੰਦੇ ਨੇ ਜੀ, ਮਾਫੀ ਚਾਹੁੰਦਾ ਕੋਈ ਹੋਰ ਪਾਸੇ ਨੂੰ ਗੱਲ ਨਾ ਲੈ ਜਿਓ। ਅਵਾਰਾ ਕੁੱਤਿਆਂ ਦੀ ਆਬਾਦੀ ਨੂੰ ਕੰਟਰੋਲ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ? ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਅਲਬਾਨੀਆ ਦੇ ਵਿੱਚ ਪਿੰਡ 10 ਹੈਕਟੇਅਰ ਦੇ ਵਿੱਚ ਜਿਹੜਾ ਬਣਾਇਆ ਜਾ ਰਿਹਾ, ਜਿੱਥੇ ਮਤਲਬ ਕਿ ਮੁਸਲਮਾਨ ਮੁਲਕ ਬਣੇਗਾ 10 ਹੈਕਟੇਅਰ ਦੇ ਵਿੱਚ, ਜਿੱਦਾਂ ਕਿ ਵੈਟੀਕਨ ਸਿਟੀ ਹੈ ਆਪਣੀ ਇਟਲੀ ਦੇ ਵਿੱਚ, ਸਭ ਦੁਨੀਆ ਦਾ ਸਭ ਤੋਂ ਛੋਟਾ ਦੇਸ਼, ਤੇ ਇਸੇ ਤਰ੍ਹਾਂ 10 ਹੈਕਟੇਅਰ ਦੇ ਵਿੱਚ ਉਹ ਦੁਨੀਆ ਦਾ ਸਭ ਤੋਂ, ਉਹ ਤੋਂ ਵੀ ਸਭ ਤੋਂ ਦੁਨੀਆ ਦਾ ਛੋਟਾ ਦੇਸ਼ ਬਣਾਉਣਗੇ, ਜਿਹਦੇ ਵਿੱਚ ਖਾਣ ਪੀਣ ਦੀ ਸਭ ਦਾਰੂ ਪੀਣ ਦੀ ਖੁੱਲ੍ਹ ਹੋਏਗੀ ਤੇ ਕੱਪੜੇ ਜੋ ਪਾਉਣਾ ਨਹੀਂ ਪਾਉਣਾ ਉਹ ਤੁਹਾਡੀ ਆਪਣੀ ਮਰਜ਼ੀ ਹੋਊਗੀ। ਉਹ ਅਲਬਾਨੀਆ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇੱਦਾਂ ਹੀ ਭਾਈ 10 ਕੁ ਹੈਕਟੇਅਰ ਦੇ ਵਿੱਚ ਕੁੱਤਿਆਂ ਦਾ ਵੀ ਪਿੰਡ ਪੁੰਡ ਬਣਾ ਦਿਓ ਕੋਈ, ਉੱਥੇ ਹੀ ਸਾਂਭ ਸੰਭਾਲਾ ਕਰ ਲਓ। ਅਵਾਰਾ ਕੁੱਤਿਆਂ ਦੀ ਆਬਾਦੀ ਨੂੰ ਕੰਟਰੋਲ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ? ਡਾਕਟਰ ਹੀਬੀ ਦਾ ਕਹਿਣਾ ਹੈ ਕਿ ਅਵਾਰਾ ਕੁੱਤਿਆਂ ਦੀ ਸ਼ੁਰੂਆਤੀ ਉਮਰ ਦੇ ਵਿੱਚ ਉਹਨਾਂ ਦੀ ਗਿਣਤੀ ਨੂੰ ਘਟਾਉਣਾ ਜਾਂ ਕੰਟਰੋਲ ਕਰਨਾ ਜ਼ਰੂਰੀ ਹੈ। ਇਸ ਤਰ੍ਹਾਂ ਉਹ ਆਪਣੀ ਨਸਲ ਨਹੀਂ ਵਧਾ ਸਕਦੇ ਨੇ। ਜੇ ਕੋਈ ਪਾਲਤੂ ਕੁੱਤਾ ਗੁਆਚ ਜਾਵੇ ਜਾਂ ਛੱਡ ਦਿੱਤਾ ਜਾਵੇ ਤਾਂ ਵੀ ਇਹ ਦੁਬਾਰਾ ਪੈਦਾ ਨਹੀਂ ਹੋ ਸਕਣਗੇ। ਇਸ ਦੇ ਨਾਲ ਅਵਾਰਾ ਕੁੱਤਿਆਂ ਦੀ ਗਿਣਤੀ ਦੇ ਵਿੱਚ ਵਾਧਾ ਨਹੀਂ ਹੋ ਸਕੇਗਾ। ਅਵਾਰਾ ਕੁੱਤਿਆਂ ਦੀ ਅਗਲੀ ਪੀੜ੍ਹੀ ਦੇ ਸਵਾਲ ਦਾ ਜਵਾਬ ਲੱਭੇ ਬਿਨਾਂ ਹੀ ਸੜਕਾਂ ਤੋਂ ਅਵਾਰਾ ਕੁੱਤਿਆਂ ਨੂੰ ਹਟਾਉਣ ਦੇ ਨਾਲ ਸਮੱਸਿਆ ਹੱਲ ਨਹੀਂ ਹੋਏਗੀ। ਅਵਾਰਾ ਕੁੱਤੇ ਜਨਮ ਦਿੰਦੇ ਰਹਿੰਦੇ ਨੇ। ਇੱਕ ਅਵਾਰਾ ਕੁੱਤਾ ਇੱਕ ਸਾਲ ਦੇ ਵਿੱਚ 20 ਕਤੂਰਿਆਂ ਨੂੰ ਜਨਮ ਦਿੰਦਾ ਹੈ। ਉਹ ਕਹਿੰਦੇ ਨੇ ਕਿ ਇਹਨਾਂ ਅਵਾਰਾ ਕੁੱਤਿਆਂ ਨੂੰ ਸੜਕਾਂ ਤੋਂ ਚੁੱਕਣਾ, ਉਹਨਾਂ ਨੂੰ ਮਾਰਨਾ ਜਾਂ ਉਹਨਾਂ ਨੂੰ ਪਨਾਹਗਾਹ ਦੇ ਵਿੱਚ ਰੱਖਣਾ ਉਹਨਾਂ ਦੀ ਗਿਣਤੀ ਨੂੰ ਲੰਬੇ ਸਮੇਂ ਦੇ ਲਈ ਨਹੀਂ ਘਟਾ ਸਕਦਾ। ਅਵਾਰਾ ਕੁੱਤਿਆਂ ਨੂੰ ਮਾਰਨਾ, ਕਈ ਵਾਰ ਕੁੱਤਿਆਂ ਨੂੰ ਜਨਤਕ ਮਾਰਨਾ ਜਾਂ ਵਿਸ਼ੇਸ਼ ਸ਼ੈਲਟਰਾਂ ਦੇ ਵਿੱਚ ਮਰਨ ਦੇ ਲਈ ਛੱਡ ਦੇਣਾ ਲੋਕਾਂ ਵੱਲੋਂ ਬੇਰਹਿਮ ਮੰਨਿਆ ਜਾਂਦਾ ਹੈ। ਇਹ ਉਹਨਾਂ ਲੋਕਾਂ ਦੇ ਲਈ ਦੁਖਦਾਈ ਹੋ ਸਕਦਾ ਹੈ ਜੋ ਕੁੱਤਿਆਂ ਨੂੰ ਗੋਲੀ ਮਾਰਦੇ ਜਾਂ ਜ਼ਹਿਰ ਦਿੰਦਿਆਂ ਨੂੰ ਦੇਖਦੇ ਨੇ। ਡੇਬੀ ਵਿਲਸਨ ਇੱਕ ਮਨੋਵਿਗਿਆਨੀ ਹੈ ਤੇ ਮਾਨਸਿਕ ਸਿਹਤ ਦੇ ਜਿਹੜਾ ਉਹ ਨਰਸ ਨੇ। ਉਹਨਾਂ ਨੇ ਬੱਚਿਆਂ ਦੇ ਅਧਿਕਾਰਾਂ ਦੀ ਵਕਾਲਤ ਕਰਨ ਦਾ ਮਤਲਬ ਜਾਨਵਰਾਂ ਦੇ ਅਧਿਕਾਰਾਂ ਦੀ ਵੀ ਵਕਾਲਤ ਕਰਨਾ ਹੈ। ਸਿਰਲੇਖ ਹੇਠ ਜਿਹੜੀ ਯੂਨੀਵਰਸਿਟੀ ਆਫ ਹਡਰਸਫੀਲਡ ਇੰਗਲੈਂਡ ਤੋਂ ਆਪਣੀ PhD ਕੀਤੀ ਹੈ, ਉਹਨਾਂ ਨੇ ਜਾਨਵਰਾਂ ਦੇ ਨਾਲ ਵਿਹਾਰ ਤੇ ਬੱਚਿਆਂ ਦੇ ਪਾਲਣ ਪੋਸ਼ਣ ਸੰਬੰਧੀ ਅਹਿਮ ਮੁੱਦਾ ਉਠਾਇਆ। ਉਹ ਕਹਿੰਦੇ ਨੇ ਜਦੋਂ ਬੱਚੇ ਜਾਨਵਰਾਂ ਤੇ ਹੁੰਦੀ ਬੇਰਹਿਮੀ ਨੂੰ ਦੇਖਦੇ ਨੇ ਤਾਂ ਉਹਨਾਂ ਦੇ ਵਿੱਚ ਹਮਦਰਦੀ ਦੀ ਭਾਵਨਾ ਘੱਟ ਜਾਂਦੀ ਹੈ। ਨਾਲ ਹੀ ਜਦੋਂ ਉਹ ਵੱਡੇ ਹੁੰਦੇ ਨੇ ਤਾਂ ਉਹਨਾਂ ਦੇ ਵਿੱਚ ਹੋਰ ਲੋਕਾਂ ਅਤੇ ਜਾਨਵਰਾਂ ਪ੍ਰਤੀ ਬੇਰਹਿਮ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਬਾਲ ਅਧਿਕਾਰਾਂ ਬਾਰੇ ਸੰਯੁਕਤ ਰਾਸ਼ਟਰ ਕਨਵੈਨਸ਼ਨ ਦੇ ਵਿੱਚ ਕਿਹਾ ਗਿਆ ਕਿ ਜਾਨਵਰਾਂ ਤੇ ਹੋ ਰਹੇ ਅੱਤਿਆਚਾਰ ਤੋਂ ਬੱਚਿਆਂ ਨੂੰ ਦੂਰ ਰੱਖਿਆ ਜਾਵੇ। ਭਾਈ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਸਾਹਮਣਾ ਨਹੀਂ ਕਰਨਾ ਚਾਹੀਦਾ।
ਅਵਾਰਾ ਕੁੱਤਿਆਂ ਨੂੰ ਕੰਟਰੋਲ ਕਰਨ 'ਚ ਇੱਕ ਵਿਸ਼ਵ ਵਿਆਪੀ ਸਫਲਤਾ ਜਿਹੜੀ ਮਿਲੀ ਹੈ। ਆਖਰ ਅਵਾਰਾ ਕੁੱਤਿਆਂ ਦੀ ਗਿਣਤੀ ਨੂੰ ਕਿਵੇਂ ਰੋਕਿਆ ਜਾਂ ਕੰਟਰੋਲ ਕੀਤਾ ਜਾਏ? ਬੋਸਨੀਆ ਦੀ ਗੱਲ ਆਉਂਦੀ ਆ, ਹੁਣੇ ਗੱਲ ਕਰਕੇ ਹਟਿਆ ਉਹਨਾਂ ਇਲਾਕਿਆਂ ਦੀ। ਬੋਸਨੀਆ ਹਰਜ਼ੇਗੋਵੀਨਾ ਤੇ ਥਾਈਲੈਂਡ ਦੋਵਾਂ ਨੇ ਹਾਲ ਹੀ ਦੇ ਵਿੱਚ CNVR ਯਾਨੀ ਕਿ collect neuter vaccinate return ਵਿਧੀ ਦੀ ਵਰਤੋਂ ਕਰਦੇ ਹੋਏ ਅਵਾਰਾ ਕੁੱਤਿਆਂ ਦੀ ਗਿਣਤੀ ਨੂੰ ਘਟਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। Dogs Trust World Wide Foundation Bosnia ਮੁਤਾਬਕ ਉਹਨਾਂ ਨੇ ਬੋਸਨੀਆ ਦੀ ਰਾਜਧਾਨੀ ਸਾਰਾਜੇਵੋ ਦੇ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ ਨੂੰ 85% ਤੱਕ ਘਟਾ ਦਿੱਤਾ ਹੈ। ਉਹਨਾਂ ਨੂੰ ਫੜ ਕੇ ਨਸਬੰਦੀ ਤੇ ਟੀਕਾਕਰਨ ਕਰਨ ਉਹਨਾਂ ਨੂੰ ਸੜਕਾਂ ਦੇ ਉੱਤੇ ਛੱਡ ਦਿੱਤਾ ਗਿਆ। ਇਹ ਸਫਲਤਾ 2012 ਤੋਂ 2023 ਦੇ ਦਰਮਿਆਨ ਹਾਸਲ ਕੀਤੀ ਗਈ ਹੈ, ਪਿਛਲੇ 13 ਸਾਲਾਂ 'ਚ। ਰਾਜਧਾਨੀ ਸਾਰੇਜੇਵੋ ਪਿਛਲੇ 11 ਸਾਲਾਂ 'ਚ ਜੀ ਰਾਜਧਾਨੀ ਸਾਰਾਜੇਵੋ ਕੈਟਨ ਸਣੇ ਸ਼ਹਿਰਾਂ ਦੇ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ 70% ਤੱਕ ਘਟ ਗਈ। ਵੈਟਰਨਰੀ ਵਿਭਾਗ ਦੀ ਕਾਰਜਗੁਜ਼ਾਰੀ ਦੇ ਅਵਾਰਾ ਕੁੱਤਿਆਂ ਦੀ ਆਬਾਦੀ ਨੂੰ ਕੰਟਰੋਲ ਕਰਨ ਦੇ ਵਿੱਚ ਅਹਿਮ ਮੰਨੀ ਜਾਂਦੀ ਹੈ। ਅਵਾਰਾ ਕੁੱਤਿਆਂ ਦੀ ਸਮੁੱਚੀ ਗਿਣਤੀ ਨੂੰ ਘਟਾਉਣ ਦੇ ਲਈ ਨਸਬੰਦੀ ਦੀ ਦਰ 70% ਤੋਂ ਵੱਧ ਹੋਣੀ ਚਾਹੀਦੀ ਹੈ ਤੇ ਬੋਸਨੀਆ ਨੇ ਇਸ ਪੱਧਰ ਤੱਕ ਪਹੁੰਚਣ ਦੇ ਲਈ ਅਵਾਰਾ ਕੁੱਤਿਆਂ ਦੀ ਸਮੁੱਚੀ ਸੰਖਿਆ ਨੂੰ ਘਟਾਉਣ ਦੇ ਲਈ ਉਹਨਾਂ ਤੇ ਨਸ਼ਟ ਹੋਣ ਦੀ ਦਰ 70% ਤੋਂ ਵੱਧ ਹੋਣੀ ਚਾਹੀਦੀ ਹੈ। ਬੋਸਨੀਆ ਨੂੰ ਨਸਬੰਦੀ ਦੇ ਇਸ ਪੱਧਰ ਤੱਕ ਪਹੁੰਚਣ ਦੇ ਲਈ ਪਸ਼ੂਆਂ ਦੇ ਡਾਕਟਰਾਂ ਨੂੰ ਸਪਲਾਈ ਦੇਣੀ ਪਈ ਹੈ। ਇੱਕ ਚੈਰੀਟੇਬਲ ਸੰਸਥਾ ਡੌਗਸ ਟਰਸਟ ਨੇ ਕੁੱਤਿਆਂ ਦੇ ਮਾਲਕਾਂ ਦੇ ਵਿੱਚ ਨਸਬੰਦੀ ਕਰਨ ਦੇ ਨਾਲ ਹੋਣ ਵਾਲੇ ਲਾਭਾਂ ਬਾਰੇ ਜਾਗਰੂਕਤਾ ਪੈਦਾ ਕਰਨ ਦੇ ਲਈ ਵੱਡੇ ਪੱਧਰ ਤੇ ਮੁਹਿੰਮ ਚਲਾਈ ਹੈ। ਇਹਨਾਂ ਮੁਲਕਾਂ 'ਚ ਵੀ ਜੀ ਜਿਹੜੇ ਘਰੇਲੂ ਹੈਗੇ ਨੇ ਉਹ ਪਹਿਲਾਂ ਹੀ ਕਰਾ ਲੈਂਦੇ ਨੇ ਬਚਪਨ ਦੇ ਵਿੱਚ ਜਿਹੜੇ ਹੁੰਦੇ ਨੇ, ਚਾਹੇ ਉਹ ਬਿੱਲੀ ਹੈ ਤੇ ਚਾਹੇ ਉਹ ਕੁੱਤਾ ਹੈ। ਦੇਸ਼ ਦੇ ਵਿੱਚ ਵੈਟਰਨਰੀ ਹਸਪਤਾਲਾਂ ਜਾਂ ਕਲੀਨਿਕਾਂ ਦੀ ਗਿਣਤੀ ਦੁੱਗਣੀ ਕਰ ਦਿੱਤੀ ਗਈ ਹੈ ਤੇ ਇਸ ਦੇ ਨਾਲ ਘਰੇਲੂ ਤੇ ਅਵਾਰਾ ਕੁੱਤਿਆਂ ਨੂੰ ਬਿਹਤਰ ਡਾਕਟਰੀ ਸੇਵਾਵਾਂ ਪ੍ਰਦਾਨ ਕੀਤੀਆਂ ਗਈਆਂ ਨੇ। ਇਸ ਪ੍ਰੋਗਰਾਮ ਦੇ ਸਾਰਾਜੇਵੋ ਸ਼ਹਿਰ ਦੇ ਵਿੱਚ ਸਫਲਤਾਪੂਰਵਕ ਲਾਗੂ ਹੋਣ ਤੋਂ ਬਾਅਦ 2015 ਦੇ ਵਿੱਚ ਇਸ ਸਕੀਮ ਨੂੰ ਬਾਕੀ ਸ਼ਹਿਰਾਂ ਦੇ ਵਿੱਚ ਵੀ ਲਾਗੂ ਕੀਤਾ ਗਿਆ ਹੈ। ਪਿਛਲੇ ਸਾਲ ਸੋਈ ਡੌਗ ਫਾਊਂਡੇਸ਼ਨ ਨੇ ਥਾਈਲੈਂਡ ਦੇ ਵਿੱਚ ਇੱਕ ਇਤਿਹਾਸਕ ਪ੍ਰਾਪਤੀ ਕੀਤੀ ਹੈ। ਇਹ ਸੰਸਥਾ ਪਿਛਲੇ 20 ਸਾਲਾਂ ਦੇ ਵਿੱਚ 10 ਲੱਖ ਅਵਾਰਾ ਕੁੱਤਿਆਂ ਜਾਂ ਜਾਨਵਰਾਂ ਦੀ ਨਸਬੰਦੀ ਤੇ ਟੀਕਾਕਰਨ ਕਰਨ ਵਾਲੀ ਇਤਿਹਾਸ ਦੀ ਪਹਿਲੀ ਸੰਸਥਾ ਬਣ ਗਈ ਹੈ। ਕੀਤਾ ਤਾਂ ਇੰਡੀਆ ਦੇ ਵਿੱਚ ਵੀ ਇਹ ਸੀਗਾ, ਪਰ ਉਹ ਪੈਸਾ ਉਹ ਆਪਣੀ ਜੇਬ 'ਚ ਪਾਈ ਜਾਂਦੇ ਨੇ, ਪਤਾ ਨਹੀਂ ਪੇਪਰਾਂ 'ਚ ਹੀ ਨਸਬੰਦੀ ਕਰੀ ਜਾਂਦੇ ਆ। ਇਕੱਲੇ ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੇ ਵਿੱਚ 5 ਲੱਖ ਤੋਂ ਵੱਧ ਅਵਾਰਾ ਕੁੱਤੇ ਫੜੇ ਗਏ। ਇਹ ਪ੍ਰਕਿਰਿਆ 2003 ਦੇ ਵਿੱਚ ਫੁਕੇਟ ਟਾਪੂ ਉੱਤੇ ਬਹੁਤ ਛੋਟੇ ਪੈਮਾਨੇ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਡਾਕਟਰ ਅਲਿਕਸਾ ਦਾ ਕਹਿਣਾ ਹੈ, ਇਹ ਸਥਾਨਕ ਭਾਈਚਾਰੇ ਦੇ ਵਿੱਚ ਭਰੋਸਾ ਪੈਦਾ ਕਰਨ ਦੇ ਨਾਲ ਸ਼ੁਰੂ ਹੁੰਦਾ ਹੈ।
ਉਹਨਾਂ ਦੀ ਟੀਮ ਫੁਕੇਟ ਦੇ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ 80,000 ਤੋਂ ਘਟਾ ਕੇ 6,000 ਕਰਨ ਦੇ ਵਿੱਚ ਕਾਮਯਾਬ ਰਹੀ ਹੈ। ਇਸ ਸਫਲਤਾ ਤੋਂ ਬਾਅਦ ਉਹਨਾਂ ਨੇ ਬੈਂਕਾਕ ਦੇ ਵਿੱਚ ਇਸ ਵਿਧੀ ਨੂੰ ਲਾਗੂ ਕੀਤਾ ਹੈ। ਬੈਂਕਾਕ ਸ਼ਹਿਰ ਦੇ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਪਰ ਇਹ ਰਾਹ ਆਸਾਨ ਨਹੀਂ ਸੀ। ਇਸ ਪ੍ਰੋਜੈਕਟ ਨੂੰ ਲਾਗੂ ਕਰਨ ਦੇ ਵਿੱਚ ਕਈ ਮੁਸ਼ਕਲਾਂ ਆਈਆਂ ਨੇ। ਥਾਈਲੈਂਡ ਦੀ ਸਰਕਾਰ ਨੇ ਲਗਭਗ 5 ਸਾਲ ਪਹਿਲਾਂ ਇੱਕ ਯੋਜਨਾ ਸ਼ੁਰੂ ਕੀਤੀ। ਇਸ ਯੋਜਨਾ ਦੇ ਅਨੁਸਾਰ ਹਰ ਅਵਾਰਾ ਕੁੱਤੇ ਨੂੰ ਉਹਨਾਂ ਦੇ ਲਈ ਬਣਾਏ ਵਿਸ਼ੇਸ਼ ਸ਼ੈਲਟਰ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ। ਇਹ ਯੋਜਨਾ ਤੁਰਕੀ ਸਰਕਾਰ ਦੀ ਨਵੀਂ ਨੀਤੀ ਦੇ ਸਮਾਨ ਸੀ, ਪਰ ਉਹਨਾਂ ਨੂੰ ਅਹਿਸਾਸ ਹੋਇਆ ਕਿ ਇਹ ਯੋਜਨਾ ਵਿਹਾਰਕ ਨਹੀਂ ਹੈ, ਕਿਉਂਕਿ ਇਹਨਾਂ ਵਿਸ਼ੇਸ਼ ਸ਼ੈਲਟਰਾਂ ਦੇ ਵਿੱਚ ਕੁੱਤਿਆਂ ਦੀ ਭਾਰੀ ਭੀੜ ਜਮ੍ਹਾਂ ਹੋ ਗਈ ਸੀ। ਡਾਕਟਰ ਹੀਬੀ ਨੇ ਕਿਹਾ ਕਿ ਥਾਈਲੈਂਡ ਅਤੇ ਬੋਸਨੀਆ ਦੇ ਵਿੱਚ ਇਹਨਾਂ ਪ੍ਰੋਜੈਕਟਾਂ ਨੇ ਅਵਾਰਾ ਕੁੱਤਿਆਂ ਦੀ ਗਿਣਤੀ ਦੇ ਵਿੱਚ ਕਾਫੀ ਕਮੀ ਲਿਆਂਦੀ ਹੈ। ਇਸ ਦੇ ਨਾਲ ਹੀ ਉੱਥੇ ਰੇਬੀਜ਼, ਹਲਕਾਅ ਅਤੇ ਕੁੱਤਿਆਂ ਦੇ ਕੱਟਣ ਦੇ ਮਾਮਲੇ ਵੀ ਘਟੇ ਨੇ। ਇਸ ਦੇ ਨਾਲ ਅਵਾਰਾ ਕੁੱਤਿਆਂ ਦੇ ਜੀਵਨ ਪੱਧਰ ਦੇ ਵਿੱਚ ਵੀ ਸੁਧਾਰ ਹੋਇਆ ਹੈ। ਉੱਤਰੀ ਅਫਰੀਕੀ ਦੇਸ਼ ਮੋਰੋਕੋ ਦੇ ਪ੍ਰਸ਼ਾਸਨ ਨੇ ਹਾਲ ਹੀ ਦੇ ਵਿੱਚ ਵੱਡੀ ਗਿਣਤੀ 'ਚ ਅਵਾਰਾ ਕੁੱਤਿਆਂ ਨੂੰ ਮਾਰਨਾ ਸ਼ੁਰੂ ਕੀਤਾ। ਬੇਸ਼ੱਕ ਮੋਰੋਕੋ ਸਰਕਾਰ ਨੇ ਇਸ ਦਾ ਕੋਈ ਕਾਰਨ ਨਹੀਂ ਦੱਸਿਆ। ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਇਹ ਇਸ ਦੇ ਲਈ ਕੀਤਾ ਗਿਆ ਕਿਉਂਕਿ ਅਫਰੀਕਾ ਕੱਪ ਆਫ ਨੇਸ਼ਨਜ਼ 2025 ਮੋਰੋਕੋ ਦੇ ਵਿੱਚ ਕਰਵਾਇਆ ਜਾ ਰਿਹਾ। ਨਾਲ ਹੀ ਮੋਰੋਕੋ ਫੀਫਾ 2030 ਵਿਸ਼ਵ ਕੱਪ ਦੇ ਲਈ ਮੇਜ਼ਬਾਨ ਦੇਸ਼ਾਂ ਵਿੱਚੋਂ ਇੱਕ ਹੈ। ਅਲੀ ਏਜ਼ਦੀਨ ਮੋਰੋਕੋ ਦੀ ਮਨੁੱਖੀ ਸੁਸਾਇਟੀ ਦੇ ਸੰਸਥਾਪਕ ਨੇ। ਇਸ ਦੇ ਨਾਲ ਹੀ ਉਹ ਮੋਰੋਕੋ ਦੇ ਪਸ਼ੂ ਐਸੋਸੀਏਸ਼ਨ ਦੇ ਕੋਆਰਡੀਨੇਟਰ ਨੇ। ਉਹ ਕਹਿੰਦੇ ਨੇ ਕਿ ਮੋਰੋਕੋ ਦੇ ਵਿੱਚ ਕੋਈ ਵੀ TNVR ਇਲਾਜ, ਨਸਬੰਦੀ, ਟੀਕਾਕਰਨ ਤੇ ਰਿਲੀਜ਼ ਕਰਨਾ ਪ੍ਰੋਗਰਾਮ ਨਹੀਂ ਹੈ। ਮੋਰੋਕੋ ਦੀ ਹਿਊਮਨ ਸੁਸਾਇਟੀ ਦਾ ਅੰਦਾਜ਼ਾ ਹੈ ਕਿ ਦੇਸ਼ ਦੇ ਵਿੱਚ 30 ਲੱਖ ਅਵਾਰਾ ਕੁੱਤੇ ਨੇ ਤੇ ਹਰ ਸਾਲ 50 ਲੱਖ ਅਵਾਰਾ ਕੁੱਤੇ ਮਾਰੇ ਜਾਂਦੇ ਹੈ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕੁੱਤਿਆਂ ਨੂੰ ਜਿਹੜਾ ਹੈ ਜਨਤਕ ਤੌਰ ਦੇ ਉੱਤੇ ਗੋਲੀ ਮਾਰ ਕੇ ਜਾਂ ਜ਼ਹਿਰ ਦੇ ਕੇ ਮਾਰਿਆ ਜਾਂਦਾ ਹੈ। ਪਰ ਇੱਕ ਤਸਵੀਰ ਇਹ ਵੀ ਹੈ ਕਿ ਅਵਾਰਾ ਕੁੱਤਿਆਂ ਨੂੰ ਮਾਰਨ ਦੇ ਨਾਲ ਸਮੱਸਿਆ ਦਾ ਹੱਲ ਨਹੀਂ ਹੁੰਦਾ। ਇਸ ਦਿਨ ਦਾ ਕਹਿਣਾ ਹੈ ਕਿ ਅਵਾਰਾ ਕੁੱਤੇ ਵੱਡੀ ਗਿਣਤੀ 'ਚ ਆਪਣੀ ਨਸਲ ਪੈਦਾ ਕਰਦੇ ਨੇ ਤੇ ਉਹਨਾਂ ਦੇ ਜਿਊਣ ਦੀ ਦਰ ਵੀ ਉੱਚੀ ਹੁੰਦੀ ਹੈ। ਨਤੀਜੇ ਵਜੋਂ ਇਹ ਮਾਰੇ ਗਏ ਕੁੱਤਿਆਂ ਦੀ ਥਾਂ ਲੈ ਲੈਂਦੇ ਨੇ। ਇਜ਼ਦੀਨ ਦੀ ਸੰਸਥਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਾਲ ਹੀ ਦੇ ਵਿੱਚ ਇਹ ਪਤਾ ਲੱਗਿਆ ਕਿ ਮੋਰੋਕੋ ਦੇ ਵਿੱਚ ਹੋਣ ਵਾਲੇ ਦੋ ਵੱਡੇ ਟੂਰਨਾਮੈਂਟਾਂ ਦੇ ਮੱਦੇਨਜ਼ਰ ਮੋਰੋਕੋ ਸਰਕਾਰ ਨੇ ਅਵਾਰਾ ਕੁੱਤਿਆਂ ਨੂੰ ਮਾਰਨ ਦੇ ਲਈ 30 ਲੱਖ ਘਾਤਕ ਟੀਕੇ ਦੀਆਂ ਖੁਰਾਕਾਂ ਦੇ ਆਰਡਰ ਵੀ ਦਿੱਤੇ ਹੈ, ਪਰ ਕਿਸੇ ਵੀ ਅਧਿਕਾਰਤ ਸਰੋਤ ਦੇ ਵੱਲੋਂ ਇਸ ਦੀ ਪੁਸ਼ਟੀ ਜਾਂ ਐਲਾਨ ਨਹੀਂ ਕੀਤਾ ਗਿਆ। ਇਸ ਮਾਮਲੇ ਦੇ ਸੰਬੰਧੀ ਅਸੀਂ ਮੋਰੋਕੋ ਦੀ ਸਰਕਾਰ, ਕੈਸਾਬਲਾਂਕਾ ਅਤੇ ਮਾਰਾਕੇਸ਼ ਦੀਆਂ ਨਗਰ ਪਾਲਿਕਾਵਾਂ ਦਾ ਪੱਖ ਜਾਣਨਾ ਚਾਹਿਆ, ਪਰ ਲੇਖ ਪ੍ਰਕਾਸ਼ਿਤ ਹੋਣ ਤੋਂ ਪਹਿਲਾਂ ਕੋਈ ਜਵਾਬ ਨਾ ਆਇਆ। ਡਾਕਟਰ ਹੀਬੀ ਦਾ ਕਹਿਣਾ ਹੈ ਕਿ ਇਸ ਸਮੇਂ ਦੁਨੀਆ ਭਰ ਦੇ ਵਿੱਚ ਅਵਾਰਾ ਕੁੱਤਿਆਂ ਦੇ ਪ੍ਰਬੰਧਨ ਦੇ ਲਈ ਸੁਧਾਰ ਕੀਤੇ ਜਾ ਰਹੇ ਨੇ। ਆਮ ਨਾਗਰਿਕਾਂ ਦੇ ਦਬਾਅ ਦੇ ਪਾਉਣ ਤੋਂ ਬਾਅਦ ਇਹ ਸੁਧਾਰੇ ਜਿਹੜੇ ਸੁਧਾਰ ਕੀਤੇ ਜਾ ਰਹੇ ਨੇ, ਕਿਉਂਕਿ ਲੋਕ ਅਵਾਰਾ ਕੁੱਤਿਆਂ ਦੀ ਆਬਾਦੀ ਤੇ ਨਕੇਲ ਕੱਸਣ ਦੇ ਲਈ ਹੋਰ ਮਨੁੱਖੀ ਅਧਿਕਾਰਾਂ ਦੀ ਮੰਗ ਜਿਹੜੀ ਹੈ ਕਰ ਰਹੇ ਨੇ। ਜੀ ਦੋਸਤੋ, ਹਰ ਮੁਲਕ ਦੀ ਇਹ ਪ੍ਰੋਬਲਮ ਜਿਹੜੀ ਹੈ ਅਵਾਰਾ ਜਾਨਵਰਾਂ ਦੀ ਵਧੀ ਹੈ, ਖਾਸ ਕਰ ਏਸ਼ੀਆ ਦੇ ਜਿਹੜਾ ਖਿੱਤਾ ਹੈ ਉਹਦੇ ਵਿੱਚ ਜ਼ਿਆਦਾ ਹੈ ਤੇ ਜਿੱਥੇ ਸ਼ਾਸਨ ਤੇ ਪ੍ਰਸ਼ਾਸਨ ਤੇ ਕੁਝ ਜਿਹੜੇ ਨੇ ਮੰਤਰੀ ਸੰਤਰੀ ਨੇ ਉਹ ਅੜਿੱਕਾ ਵੀ ਪਾਉਂਦੇ ਹੈ। ਤੇ ਇਹ ਹਾਲਾਤ ਨੇ ਜੀ, ਕੁੱਤਿਆਂ ਦੀ ਸਰਦਾਰੀ ਹੈ ਕਹਿੰਦੇ ਜੀ। ਸਟੂਡੀਓ ਦਾ ਨੰਬਰ +358 44 976 1962 ਹੈ।